ਹਿੰਦ ਪਾਕ ਬਾਰਡਰ ਤੇ ਮੌਜੂਦ ਹੈਗੇ ਆ, ਪਰ ਹਿੰਦ ਪਾਕ ਦੇ ਕੱਲ੍ਹ ਦੇ ਜਿਹੜੇ ਆ ਰਾਤੀਂ ਆਤੰਕੀ ਹਮਲਾ ਹੁੰਦਾ ਹੈ ਭਾਰਤ ਵੱਲੋਂ, ਜਿਹੜਾ ਹਮਲਾ ਪਾਕਿਸਤਾਨ ਤੇ ਕੀਤਾ ਜਾਂਦਾ, ਉਸ ਤੋਂ ਬਾਅਦ ਦੇ ਹਾਲਾਤ ਦਿਖਾ ਦਿੰਦੇ ਆ। ਬਾਰਡਰ ਪੱਟੀ ਦੇ ਪਿੰਡਾਂ ਦੇ ਕੀ ਹਾਲਾਤ ਹੈਗੇ ਆ, ਬਾਰਡਰ ਦੇ ਪਿੰਡਾਂ ਦੇ ਅਸੀਂ ਅੱਜ ਫਿਰ ਮੌਜੂਦ ਹੈਗੇ ਆ। ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਨੌਜਵਾਨ ਜਿਹੜੇ ਕਿਸਾਨ ਹੈਗੇ ਆ, ਉਹ ਆਪਦੇ ਕੰਮਕਾਰ ਦੇ ਵਿੱਚ ਬਿਜ਼ੀ ਨੇ, ਕਿਉਂਕਿ ਹੁਣ ਸਮਾਂ ਹੈਗਾ ਖੇਤਾਂ ਦੇ ਵਿੱਚ ਪਨੀਰੀਆਂ ਬੀਜਣ ਦਾ। ਪਨੀਰੀਆਂ ਬੀਜਣ ਦੇ ਲਈ ਨੌਜਵਾਨ ਜਿਹੜੇ ਹੈਗੇ ਆ, ਉਹ ਆਪਦੇ ਕੰਮ ਦੇ ਵਿੱਚ ਲੱਗੇ ਆ, ਕਿਸਾਨ ਆਪਦੇ ਕੰਮ ਦੇ ਵਿੱਚ ਲੱਗੇ ਆ। ਪਰ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਆ, ਬਿਲਕੁਲ ਬਾਰਡਰ ਇੱਥੋਂ ਅੱਧਾ ਕਿਲੋਮੀਟਰ ਵੀ ਦੂਰੀ ਨਹੀਂ ਹੈ, ਜਿਹੜੀ ਭਾਰਤ ਪਾਕ ਦੀ ਸਰਹੱਦ ਹੈਗੀ ਆ, ਉਸ ਜਗ੍ਹਾ ਤੇ ਆ। ਪਰ ਨੌਜਵਾਨ ਇੱਥੇ ਕੰਮ ਲੱਗੇ ਹੋਏ ਆ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੁੰਦੇ ਆ ਬਾਈ ਜੀ? ਤੁਸੀਂ ਤਾਂ ਪਨੀਰੀਆਂ ਬੀਜੀ ਜਾਂਦੇ ਹੋ ਤੇ ਸਾਰਾ ਕੰਮਕਾਰ ਉਵੇਂ ਚੱਲੀ ਜਾਂਦਾ। ਲੋਕ ਕਹਿੰਦੇ ਜੰਗ ਲੱਗ ਗਈ, ਮੁਲਕ ਨਾਲ ਪਾਕਿਸਤਾਨ ਦੇ ਰਿਲੇਸ਼ਨ ਵਿਗੜ ਗਏ, ਕੱਲ੍ਹ ਹਮਲਾ ਹੋ ਗਿਆ।
ਪੱਤਰਕਾਰ ਸਾਹਿਬ, ਗੱਲ ਇਸ ਤਰ੍ਹਾਂ ਹੈ ਵੀ ਸਾਨੂੰ ਇੱਥੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੋਈ ਮਾਹੌਲ ਨਹੀਂ ਵਿਗੜਿਆ ਹੋਇਆ। ਤੁਸੀਂ ਦੇਖ ਰਹੇ ਹੋ, ਆਵਦਾ ਪਨੀਰੀਆਂ ਦਾ ਕੰਮ ਲੱਗੇ ਹੋਏ ਆ, ਕਿਸੇ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਵਿਗੜਿਆ ਹੋਇਆ। ਫੌਜ ਸਾਡੇ ਨਾਲ ਖੜ੍ਹੀ ਹੈ, ਹਰ ਵੇਲੇ ਫੌਜ ਦੇ ਨਾਲ ਅਸੀਂ ਖੜ੍ਹੇ ਹਾਂ। ਜਿੱਥੇ ਵੀ ਫੌਜ ਨੂੰ ਲੋੜ ਪਵੇਗੀ, ਖਾਣਾ ਪਾਣੀ ਜੋ ਕਿਸੇ ਤਰ੍ਹਾਂ ਦੀ ਚੀਜ਼, ਅਸੀਂ ਉਹਨਾਂ ਦੇ ਮਗਰ ਪਹੁੰਚਾਵਾਂਗੇ। ਅਸੀਂ ਜਿੱਥੇ ਲੜਨਾ ਪਿਆ ਨਾਲ ਲੜਾਂਗੇ, ਕਿਉਂਕਿ ਸਾਡੀ ਜ਼ਮੀਨ ਬਿਲਕੁਲ ਤਾਰ ਦੇ ਨਾਲ ਹੈ। ਅਸੀਂ ਇੱਥੋਂ ਛੱਡ ਕੇ ਕਿਤੇ ਜਾ ਵੀ ਨਹੀਂ ਸਕਦੇ। ਆਵਦੀ ਖੇਤੀ ਵੀ ਕਰਨੀ ਹੈ, ਝੋਨਾ ਵੀ ਰੱਖਣਾ ਹੈ। ਜਿੱਡਾ ਕੁ ਪਾਕਿਸਤਾਨ ਦੇਸ਼ ਹੈ, ਜਿੰਨੀ ਕੁ ਆਬਾਦੀ ਹੈ, ਉਦੂੰ ਵੱਧ ਹੋ ਸਕਦਾ ਸਾਡੀ ਫੋਰਸ ਹੀ ਹੋਵੇ। ਸਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ।
ਹਾਂ, ਜਿਵੇਂ ਤੁਸੀਂ ਇੱਥੇ ਲੱਗੇ ਹੋ, ਕਈ ਵੀਡੀਓ ਨਿਕਲ ਗਿਆ, ਲੋਕ ਤਾਂ ਸਮਾਨ ਬਾਰਡਰ ਪੱਟੀ ਦੇ ਜਿਹੜੇ ਪਿੰਡ ਹੈਗੇ ਆ, ਸਮਾਨ ਚੱਕ ਕੇ ਜਾ ਰਹੇ। ਤੁਹਾਡੇ ਪਿੰਡਾਂ 'ਚ ਤਾਂ ਜਾਂ ਕੋਈ ਮਾਹੌਲ ਹੈ ਨਹੀਂ?
ਨਹੀਂ, ਸਾਡੇ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਆ। ਤੁਸੀਂ ਵੇਖ ਰਹੇ ਹੋ ਮੁੰਡੇ ਗਰਾਊਂਡ ਦੇ ਵਿੱਚ, ਉੱਧਰ ਤੁਸੀਂ ਵੇਖ ਸਕਦੇ ਗਰਾਊਂਡ 'ਚ ਮੁੰਡੇ ਖੇਡੀ ਜਾਂਦੇ ਨੇ। ਸਾਰਾ ਪਿੰਡ ਬਿਲਕੁਲ ਨਹਿਰ ਦੇ ਉੱਤੇ, ਸ਼ਾਮ ਦਾ ਟਾਈਮ ਹੈ, ਸੈਰ ਵਾਸਤੇ ਨਿਕਲੇ ਹੋਏ ਨੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਹਾਂ, ਪਿੰਡਾਂ ਦੇ ਨੌਜਵਾਨ ਦੇ ਇੱਧਰ ਮੈਂ ਦਿਖਾ ਦਿੰਦਾ, ਸਾਹਮਣੇ ਵਾਲੀਬਾਲ ਖੇਡਦੇ ਵੀ ਦਿਖਾਈ ਦੇ ਰਹੇ ਆ। ਬਾਰਡਰ ਤੇ ਜਿਹੜੇ ਲੋਕ ਵਸੇ ਹੋਏ ਆ, ਉਹਨਾਂ ਦੇ ਕੰਮ ਜਿਉਂ ਦੇ ਤਿਉਂ ਚੱਲ ਰਹੇ ਹੈਗੇ ਆ। ਲੋਕ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਨੇ। ਹੋਰ ਨੌਜਵਾਨ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਕੀ ਨੌਜਵਾਨ ਸੋਚਦੇ ਆ, ਜੇ ਜੰਗ ਲੱਗਦੀ ਹੈ, ਪਹਿਲੀ ਗੱਲ ਤਾਂ ਲੱਗੇ ਨਾ, ਜੇ ਲੱਗਦੀ ਹੈ ਤੇ ਮੁਕਾਬਲਾ ਕਰੋਗੇ ਕਿ ਪਿੰਡ ਏਰੀਆ ਛੱਡ ਕੇ ਚਲੇ ਜਾਓਗੇ?
ਅਸੀਂ ਨਾਲ ਖੜਾਂਗੇ ਜੀ ਫੌਜ ਦੇ।
ਬਿਲਕੁਲ।
ਅਸੀਂ ਝੋਨਾ ਵੀ ਲਾਣਾ ਹੈ, ਪਨੀਰੀ ਬੀਜੀ ਜਾਂਦੇ ਹਾਂ, ਝੋਨਾ ਲਾਣਾ ਹੈ। ਅਸੀਂ ਫੌਜ ਦੇ, ਜਦੋਂ ਉਹ ਮਾਹੌਲ ਹਾਲਾਤ ਖਰਾਬ ਹੁੰਦੇ ਨੇ, ਅਸੀਂ ਫੌਜ ਦੇ ਨਾਲ ਖੜਾਂਗੇ ਜੀ।
ਬਿਲਕੁਲ।
ਬਿਲਕੁਲ, ਸਾਡੇ ਕੋਲ ਹਥਿਆਰ ਹੈਗੇ ਨੇ, ਤੁਹਾਡੇ ਕੋਲ ਆਪਣੇ ਕਹੀਆਂ ਸੋਟੇ ਹੈਗੇ ਨੇ, ਇਹਦੇ ਨਾਲ ਅਸੀਂ ਖੜਾਂਗੇ ਨਾਲ ਫੌਜ ਦੇ।
ਕਹੀਆਂ ਸੋਟੇ ਨਾਲ ਕੁੱਟ ਦੇਣੀ ਉਹਨਾਂ
ਕੁੱਟ ਦੇਣੇ, ਕੁੱਟ ਦੇਣੇ। ਅਸੀਂ ਅੱਗੇ ਜਾਨਵਰ ਆਂਦੇ ਨੇ, ਉਹਨਾਂ ਨੂੰ ਕੁੱਟ ਦਈਦਾ ਤੇ ਉਹ ਅੱਗੋਂ ਆ ਕੇ ਤੇ ਫੇਰ ਵੀ ਪੈ ਜਾਣਗੇ। ਅੱਛਾ। ਹੋਰ।
ਹਾਂ, ਬਿਲਕੁਲ ਜੀ, ਨੌਜਵਾਨ ਜਿਹੜੇ ਨੇ, ਹੌਸਲੇ ਤੁਸੀਂ ਦੇਖ ਲਓ, ਇੰਨੇ ਹੌਸਲੇ ਬੁਲੰਦ ਨੇ, ਕਹਿੰਦੇ ਅਸੀਂ ਫੌਜ ਦੇ ਨਾਲ ਖੜਾਂਗੇ, ਕਹੀਆਂ ਸੋਟਿਆਂ ਨਾਲ ਹੀ ਅਸੀਂ ਕੁੱਟ ਦਿਆਂਗੇ, ਜੇ ਸਾਨੂੰ ਅਸਲੇ ਦੀ ਵੀ ਜ਼ਰੂਰਤ ਨਹੀਂ ਹੈਗੀ ਏ। ਹੌਸਲੇ ਬੁਲੰਦ ਨੇ, ਕਿਉਂਕਿ ਕਿਸਾਨੀ ਜਿਹੜੀ ਆ, ਬਾਰਡਰ ਪੱਟੀ ਤੇ ਕਿਸਾਨ ਜਿਹੜੇ ਨੇ ਆਪਦੇ ਕੰਮਕਾਜ ਦੇ ਵਿੱਚ ਲੱਗੇ ਹੋਏ ਆ। ਪਰ ਹਾਲਾਤ ਤੁਸੀਂ ਦੇਖ ਲਓ, ਸਾਰੇ ਨੌਜਵਾਨ ਇੱਥੇ ਫਿਰਦੇ ਆ, ਕਿਉਂਕਿ ਇਹਨਾਂ ਨੌਜਵਾਨਾਂ ਦੇ ਵਿੱਚ ਹੌਸਲਾ ਹੀ ਇੰਨਾ ਜ਼ਿਆਦਾ ਹੈਗਾ। ਬਈ ਵਾਕਈ ਜਿੱਦਾਂ ਤੁਸੀਂ ਅੱਜ ਇੱਥੇ ਲੱਗੇ ਹੋਏ ਆ ਕੰਮ ਕਾਰ, ਮਾਹੌਲ ਸਾਰਾ ਸੁਖਾਲਾ ਹੈ?
ਹਾਂਜੀ, ਬਿਲਕੁਲ ਜੀ, ਮਾਹੌਲ ਬਿਲਕੁਲ ਸਹੀ ਹੈ, ਅਫਵਾਹਾਂ ਹੀ ਨੇ ਬਸ।
ਅਫਵਾਹਾਂ ਹੀ ਨੇ, ਕਹਿੰਦੇ ਮਾਹੌਲ ਬਿਲਕੁਲ ਸਹੀ ਹੈ। ਹੋਰ ਨੌਜਵਾਨ ਵੀ ਨੇ। ਖੇਡ ਕੇ ਆਏ ਹੋ, ਵਾਲੀਬਾਲ ਖੇਡ ਕੇ ਆਏ ਹੋ? ਪੂਰਾ ਆਵਦੀ ਗੇਮ ਵਿੱਚ ਮਸਤ ਹੋ, ਕੋਈ ਦਿਮਾਗ ਤੇ ਟੈਨਸ਼ਨ ਨਹੀਂ? ਮੀਡੀਆ ਚ ਆ ਰਿਹਾ, ਬੜਾ ਕੁਝ ਦਿਖਾਇਆ ਜਾ ਰਿਹਾ, ਪਾਕਿਸਤਾਨ ਦਾ ਮੀਡੀਆ ਦਿਖਾ ਰਿਹਾ, ਆਪਣਾ ਮੀਡੀਆ ਦਿਖਾ ਰਿਹਾ।
ਨਹੀਂ ਜੀ, ਐਦਾਂ ਦੀ ਇੱਥੇ ਹਜੇ ਤੱਕ ਤਾਂ ਕੋਈ ਹਲਚਲ ਨਹੀਂ। ਹਜੇ ਤੱਕ ਤਾਂ ਮਾਹੌਲ ਬਿਲਕੁਲ ਸ਼ਾਂਤ ਹੈ ਜੀ। ਬਾਕੀ ਦੇਖੋ ਆਪਦੀ ਅੱਗੇ ਦੀ ਸਥਿਤੀ ਕੀ ਹੁੰਦੀ ਹੈ ਜੀ।
ਅੱਛਾ, ਬਾਕੀ ਸਾਰਾ ਪਿੰਡ ਬੈਠਾ ਕੋਈ?
ਹਾਂਜੀ, ਹਾਂਜੀ, ਹਜੇ ਤੱਕ ਤਾਂ ਸਾਰਾ ਪਿੰਡ ਬਿਲਕੁਲ ਵਧੀਆ ਆਪਦਾ।
ਪੂਰਾ ਏਰੀਆ ਬੈਠਾ?
ਹਾਂਜੀ, ਪੂਰਾ ਏਰੀਆ ਬੈਠਾ ਹੈ, ਪੂਰਾ ਦਾ ਸ਼ਾਂਤ ਮਾਹੌਲ ਹੈ। ਬਾਕੀ ਅਸੀਂ ਤਾਂ ਇਹੀ ਕਾਮਨਾ ਕਰਾਂਗੇ ਕਿ ਅੱਗੇ ਜੰਗ ਦੀ ਕੋਈ ਐਦਾਂ ਦੀ ਨਾ ਹੋਵੇ, ਕਿਉਂਕਿ ਜੰਗ ਨਾਮ ਹੀ ਬਹੁਤ ਮਾੜਾ ਹੈ।
ਜੰਗ ਦਾ ਨਾਂ ਹੀ ਮਾੜਾ।
ਹਾਂਜੀ।
ਲੜਾਈ ਦਾ ਨਾਂ ਹੀ ਮਾੜਾ।
ਲੜਾਈ ਦਾ ਨਾਮ ਹੀ ਮਾੜਾ ਹੈ। ਜੇ ਘਰ ਦੇ ਵਿੱਚ ਵੀ ਲੜਾਈ ਹੁੰਦੀ ਹੈ ਤਾਂ ਉਹ ਵੀ ਮਾੜੀ ਹੈ ਜਿਵੇਂ, ਤੇ ਇਹ ਤਾਂ ਫਿਰ ਦੋ ਦੇਸ਼ਾਂ ਦੀ ਲੜਾਈ ਹੈ, ਬਹੁਤ ਇਹਦੇ ਨਾਲ ਆਰਥਿਕ ਸਥਿਤੀ ਬੜੀ ਮਾੜੀ ਹੁੰਦੀ ਹੈ, ਦੋਨੇ ਦੇਸ਼ਾਂ ਦੇ ਬਹੁਤ ਪਿੱਛੇ ਚਲੇ ਜਾਣਗੇ, ਤੇ ਇਸ ਕਰਕੇ ਜੰਗ ਦਾ ਨਾਮ ਹੀ ਮਾੜਾ ਆਪਾਂ ਕਹਿ ਸਕਦੇ।
ਜ਼ਰੂਰਤ ਪੈ ਗਈ, ਫੌਜ ਜਿੱਦਾਂ ਲੜਨ ਲਈ ਅੱਗੇ ਵਧੇਗੀ। ਜਿਸ ਜਗ੍ਹਾ ਤੇ ਆਪਾਂ ਖੜੇ ਹੈਗੇ, ਬਿਲਕੁਲ ਇੱਥੇ ਅੱਗੇ ਪਾਕਿਸਤਾਨ ਸ਼ੁਰੂ ਹੈਗਾ। ਨਾਲ ਖੜੋਗੇ ਫੌਜ?
ਦੇ ਨਾਲ ਪੂਰਾ ਸਹਿਯੋਗ ਦੇਵਾਂਗੇ, ਜੋ ਅਸੀਂ ਕਰ ਸਕਦੇ ਹਾਂ ਸਹਿਯੋਗ ਕਰਾਂਗੇ ਜੀ।
ਅੱਛਾ, ਬਾਰਡਰ ਵਾਲੇ ਸ਼ੇਰ ਨਾਲ ਖੜਨਗੇ?
ਹਾਂਜੀ, ਹਾਂਜੀ, ਬਾਰਡਰ ਵਾਲੇ ਸ਼ੇਰ ਨਾਲ ਖੜਾਂਗੇ।
ਬਿਲਕੁਲ ਜੀ, ਬਾਰਡਰ ਵਾਲਿਆਂ ਦੇ ਹੌਸਲੇ ਬੁਲੰਦ ਨੇ। ਚਾਹੇ ਇੱਥੇ ਦਰਿਆ, ਸਤਲੁਜ ਦਰਿਆ ਦੀ ਮਾਰ ਵੀ ਰਹਿੰਦੀ ਹੈ ਇਹਨਾਂ ਪਿੰਡਾਂ ਦੇ ਵਿੱਚ, ਉਦੋਂ ਵੀ ਲੋਕ ਇੱਥੇ ਬੈਠੇ ਰਹੇ, ਖੜੇ ਰਹੇ। ਕਾਰਗਿਲ ਦਾ ਯੁੱਧ ਹੋਇਆ, ਉਦੋਂ ਦੇ ਲੋਕ ਇੱਥੇ ਬੈਠੇ ਰਹੇ, ਮਿਲਟਰੀ ਦੇ ਨਾਲ ਖੜੇ ਰਹੇ, ਪਰ ਅੱਜ ਵੀ ਲੋਕਾਂ ਦਾ ਇਹ ਕਹਿਣਾ ਹੈ, ਅਸੀਂ ਇੱਥੇ ਖੜਾਂਗੇ। ਵੇਖ ਸਕਦੇ ਹੋ ਤੁਸੀਂ, ਗੇਮ ਲਾ ਕੇ ਮੁੰਡੇ ਹੁਣੇ ਨੌਜਵਾਨ ਜਿਹੜੇ ਹੈਗੇ ਆ, ਵਾਲੀਬਾਲ ਦੀ ਗੇਮ ਲਾ ਕੇ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਆ। ਰਾਤ ਦਾ ਸਮਾਂ ਹੈਗਾ, ਪਿੰਡਾਂ ਦਾ ਮਾਹੌਲ ਜਿਉਂ ਦਾ ਤਿਉਂ ਹੈ। ਪਿੰਡਾਂ ਦੇ ਵਿੱਚ ਕੋਈ ਲੋਕਾਂ 'ਚ ਸਹਿਮ ਨਹੀਂ ਹੈਗਾ, ਚਾਹੇ ਰਾਤ ਆਤੰਕੀ ਹਮਲਾ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਕੀਤਾ ਜਾਂਦਾ ਹੈ, ਪਰ ਲੋਕਾਂ ਦੇ ਹੌਸਲੇ ਬੁਲੰਦ ਨੇ। ਇਹ ਤਾਂ ਇੱਥੋਂ ਤੱਕ ਕਹਿ ਰਹੇ, ਕਹਿੰਦੇ ਅਸੀਂ ਤਾਂ ਡੰਡੇ ਸੋਟਿਆਂ ਨਾਲ ਵੀ ਕੁੱਟ ਦਿਆਂਗੇ ਜੇਕਰ ਉਹਨਾਂ ਨੇ ਇੱਧਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਫੌਜ ਦੇ ਨਾਲ ਖੜਾਂਗੇ। ਤੇ ਜੰਗ ਨਾ ਹੋਣ ਦੀ ਵੀ ਇਹ ਗੱਲ ਕਹਿ ਰਹੇ ਹੈਗੇ ਆ, ਜੰਗ ਹੋਣੀ ਨਹੀਂ ਚਾਹੀਦੀ। ਜੇ ਜੰਗ ਹੁੰਦੀ ਤਾਂ ਦੋਨਾਂ ਦੇਸ਼ ਆਰਥਿਕ ਪੱਖੋਂ ਕਾਫੀ ਕਮਜ਼ੋਰ ਹੋ ਜਾਣਗੇ। ਬਾਰਡਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹੈਗੇ ਆ, ਲੋਕਾਂ ਦੇ ਹੌਸਲੇ ਬਾਰਡਰ ਤੇ ਬੁਲੰਦ ਹੈਗੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।